ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ, ਦੇਖੋ ਜੀ, ਆਪਣੇ ਕੋਲੇ ਸੀ ਜੀ ਇਹ ਪਲੇਨ ਸੂਟ, ਤੇ ਸੂਟ ਤੇ ਤੁਹਾਨੂੰ ਸਿੰਪਲ ਜਿਹੇ ਢੰਗ ਨਾਲ ਡਿਜ਼ਾਈਨਿੰਗ ਕਰਨਾ ਦੱਸਦੇ ਹਾਂ। ਆਮ ਤੌਰ ਤੇ ਦੇਖੋ ਜੀ, ਸਿੰਪਲ ਸੂਟ ਹੁੰਦੇ ਆ, ਆਪਾਂ ਕਦੇ ਤਾਂ ਮਹਿੰਗੀਆਂ ਲੈਸਾਂ ਵੀ ਬਹੁਤ ਮਹਿੰਗੀਆਂ ਆਉਂਦੀਆਂ ਨੇਗੀਆਂ, ਤੇ ਆਪਾਂ ਨੂੰ ਹੁੰਦਾ ਜੀ ਸਸਤਾ ਜਿਹਾ ਸੂਟ ਹੈ, ਚਲੋ ਇਹਨੂੰ ਇੱਕ ਵਧੀਆ ਲੁੱਕ ਵੀ ਵਧੀਆ ਮਿਲ ਜੇ ਦੇਖੋ, ਤੇ ਆਪਣੇ ਬਾਹਲਾ ਪੈਸਾ ਵੀ ਨਾ ਆਪਣੇ ਤੇ ਖਰਚ ਹੋਵੇ। ਇਸ ਕਰਕੇ ਨਾ ਤੇ ਆਪਾਂ ਨੂੰ ਹੁੰਦਾ ਜੀ ਘੱਟ ਪੈਸਿਆਂ ਦੇ ਵਿੱਚ ਹੀ ਆਪਣਾ ਕੰਮ ਸਰ ਜੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਦੇਖੋ ਜੀ ਇਸ ਤਰ੍ਹਾਂ ਇਹਨੂੰ ਡਿਜ਼ਾਈਨਿੰਗ ਕਰ ਰਹੇ ਹਾਂ। ਆਪਣਾ ਬਾਹਲਾ ਖਰਚਾ ਵੀ ਨਹੀਂ ਹੋ ਰਿਹਾ ਸੂਟ ਤੇ, ਤੇ ਕਢਾਈ ਦੀ ਵੀ ਲੋੜ ਨਹੀਂ, ਕੋਈ ਪੇਂਟਿੰਗ ਦੀ ਲੋੜ ਨਹੀਂ, ਤੇ ਕੋਈ ਆਪਾਂ ਮਹਿੰਗੀ ਲੈਸ ਨਹੀਂ ਇਹਦੇ ਉੱਤੇ ਲਾ ਰਹੇ। ਸਿੰਪਲ ਜਿਹੀ ਲੈਸ ਹੈ, ਵੀਹ ਰੁਪਏ ਮੀਟਰ ਵਾਲੀ ਲੈਸ ਹੈ। ਦੇਖੋ ਜੀ, ਆਪਾਂ ਇਹਨੂੰ ਤੁਹਾਨੂੰ ਡਿਜ਼ਾਈਨ ਕਰਨਾ ਦੱਸਦੇ ਹਾਂ ਕਿ ਸਿੰਪਲ ਸੂਟ ਤੇ ਡਿਜ਼ਾਈਨ ਆਪਾਂ ਕਿਵੇਂ ਕਰ ਸਕਦੇ ਹਾਂਗੇ। ਦੇਖੋ, ਇਹਦੇ ਇਸ ਤਰ੍ਹਾਂ ਜਿਵੇਂ ਇਹ ਫੁੱਲ ਫੁੱਲ ਬਣੇ ਹੋਏ ਨੇ ਲੈਸ ਤੇ, ਆਪਾਂ ਇਹਦੇ ਫੁੱਲ ਕੱਟ ਦਿੰਦੇ ਹਾਂ। ਕੱਟਣ ਤੋਂ ਬਾਅਦ ਦੇਖੋ, ਇਹ ਕੋਈ ਇਹੋ ਜਿਹਾ ਨਹੀਂ ਵੀ ਆਪਾਂ ਇਹ ਉਧੜ ਜਾਣਗੇ, ਤੇ ਬਿਲਕੁਲ ਐ ਸਿੱਧੀਆਂ ਸਿੱਧੀਆਂ ਆਪਾਂ ਟਿੱਕੀਆਂ ਜਿਹੀਆਂ ਕੱਟ ਲਈਆਂ। ਇਸ ਤੋਂ ਬਾਅਦ ਦੇਖੋ, ਆਪਾਂ ਤੁਹਾਨੂੰ ਦੋ ਤਿੰਨ ਤਰ੍ਹਾਂ ਇਸ ਤਰ੍ਹਾਂ ਲਗਾ ਲਗਾ ਕੇ ਦੱਸਦੇ ਹਾਂ, ਤੁਸੀਂ ਕਿਵੇਂ ਵੀ ਦੇਖੋ ਜੀ ਇਹਦਾ ਡਿਜ਼ਾਈਨ ਤਿਆਰ ਕਰ ਸਕਦੇ ਹੋ ਆਪਣੇ ਸੂਟ ਤੇ। ਇਹ ਮੇਰਾ ਸੂਟ ਸੀਗਾ, ਸਸਤਾ ਜਿਹਾ ਸੂਟ ਸੀ, ਸਿੰਪਲ ਜਿਹਾ ਬਸ, ਤੇ ਮੈਂ ਸੋਚਦੀ ਸੀ ਇਹ 'ਤੇ ਬਾਹਲਾ ਖਰਚਾ ਵੀ ਨਾ ਆਵੇ ਤੇ ਮੇਰਾ ਸੂਟ ਵੀ ਸੋਹਣਾ ਲੱਗੇ। ਇਸ ਕਰਕੇ ਦੇਖੋ ਮੈਂ ਇਹ ਲੈਸ ਲੈਤੀ ਤੇ ਮੈਂ ਤੁਹਾਨੂੰ ਇੱਕ ਡਿਜ਼ਾਈਨ ਕਰਕੇ ਦਿਖਾਉਂਦੇ ਹਾਂ ਜੀ। ਜਿਵੇਂ ਦੇਖੋ, ਨੀਚੇ ਆਪਾਂ ਘੇਰੇ ਤੇ ਇਸ ਤਰ੍ਹਾਂ ਲੈਸ ਲੈ ਲਈ, ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਫੁੱਲ ਕੱਟੇ ਸੀਗੇ, ਦੇਖੋ ਆਪਾਂ ਤਿੰਨ ਤਿੰਨ ਕਰਕੇ ਨਾ ਸੈਂਟਰ ਦੇ ਵਿੱਚ ਐਂ ਲਾ ਕੇ, ਤੇ ਉੱਪਰ ਫੇਰ ਆਪਾਂ ਦੇਖੋ ਜੀ ਇਹ ਲੈਸ ਵਾਲੀ ਪੱਟੀ ਲਾ ਕੇ ਸਿੱਧਮ ਸਿੱਧੀ, ਤੇ ਆਪਾਂ ਦੇਖੋ ਇਸ ਤਰ੍ਹਾਂ ਘੇਰੇ ਦਾ ਇੱਕ ਬਾਰਡਰ ਦੀ ਤਰ੍ਹਾਂ ਤਿਆਰ ਕਰ ਸਕਦੇ ਹਾਂ ਇਹਨੂੰ। ਘੇਰੇ ਦਾ ਕੰਮ ਆਪਣਾ ਇਸ ਤਰ੍ਹਾਂ ਹੀ ਹੋ ਸਕਦਾ। ਇਸੇ ਤਰ੍ਹਾਂ ਦੇਖੋ ਆਪਾਂ ਬਾਹਾਂ ਦਾ ਆਪਣਾ ਕਰ ਸਕਦੇ ਹਾਂ, ਇਹ ਬਾਹਾਂ ਤੇ ਡਿਜ਼ਾਈਨ ਬਣਾ ਸਕਦੇ ਹਾਂ ਤੇ ਸਲਵਾਰ ਦੀਆਂ ਮੂਹਰੀਆਂ ਤੇ ਡਿਜ਼ਾਈਨ ਬਣਾ ਸਕਦੇ ਹਾਂ। ਗਲੇ ਤੇ ਇਹਨੂੰ ਲੈਸ ਨੂੰ ਇੱਕ ਸਿੰਗਲ ਟਾਈਪ ਚਾਹੇ ਡਬਲ ਕਰ ਲਈਏ, ਇਹਨੂੰ ਕਿਵੇਂ ਮਰਜ਼ੀ ਘੁਮਾ ਕੇ ਲਾ ਸਕਦੇ ਹਾਂ। ਦੇਖੋ ਜੀ, ਇਹਦੇ ਨਾਲ ਸੂਟ ਇੰਨਾ ਸੋਹਣਾ ਲੱਗਦਾ, ਜਿਵੇਂ ਆਪਾਂ ਕਹਿਣਾ ਵੀ ਬਾਹਲਾ ਖਰਚਾ ਨਹੀਂ ਕਰਨਾ, ਸਿੰਪਲ ਜਿਹਾ ਕੰਮ ਕਰਨਾ, ਤਾਂ ਤੁਸੀਂ ਐਵੇਂ ਕਰਕੇ ਦੇਖਿਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਊਗਾ, ਤੇ ਨਾਲ ਹੀ ਆਪਣਾ ਕੋਈ ਇਹਦੇ ਤੇ ਖਰਚਾ ਨਹੀਂ ਹੁੰਦਾ ਤੇ ਕੋਈ ਇਹ 'ਤੇ ਦੇਖੋ ਜੀ ਇੰਨੀ ਮਿਹਨਤ ਨਹੀਂ ਹੁੰਦੀ। ਆਪਾਂ ਤੁਹਾਨੂੰ ਇੱਕ ਹੋਰ ਡਿਜ਼ਾਈਨ ਦੱਸਦੇ ਹਾਂ, ਤੇ ਦੇਖੋ ਜਿਵੇਂ ਮੈਂ ਲਗਾਉਂਗੀ ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸਦੀ ਹਾਂ। ਦੇਖੋ, ਆਪਾਂ ਸਭ ਤੋਂ ਪਹਿਲਾਂ ਜੀ ਘੇਰਾ ਮਿਣ ਲੈਣਾ। ਘੇਰਾ ਮਿਣਨ ਤੋਂ ਬਾਅਦ ਇਹਦਾ ਸੈਂਟਰ ਲੈ ਲੈਣਾ। ਸੈਂਟਰ ਹੀ ਆਪਾਂ ਦੇਖੋ ਕਮੀਜ਼ ਦਾ ਲਵਾਂਗੇ। ਤੇਈ ਇੰਚ ਇਹਦਾ ਘੇਰਾ ਸੀ, ਸਾਢੇ ਗਿਆਰਾਂ ਇੰਚ ਦੇਖੋ ਜੀ ਸੈਂਟਰ ਆ ਗਿਆ। ਸੈਂਟਰ ਤੋਂ ਬਾਅਦ ਫਿਰ ਆਪਾਂ ਦੇਖੋ ਜੀ ਗੈਪ ਛੱਡ ਦਾਂਗੇ ਜੀ, ਚਾਰ ਚਾਰ ਇੰਚ ਦਾ ਛੱਡ ਦਈਏ ਚਾਹੇ ਪੰਜ ਇੰਚ ਦਾ ਛੱਡ ਦਈਏ। ਜੇ ਆਪਾਂ ਨੀਚੇ ਦੇਖੋ ਜੀ ਪੰਜ ਇਹ ਲਗਾ ਰਹੇ ਹਾਂਗੇ, ਪੰਜ ਜਗ੍ਹਾ ਤੇ ਆਪਾਂ ਇਹ ਡਿਜ਼ਾਈਨ ਕਰ ਰਹੇ ਹਾਂ, ਤਾਂ ਆਪਾਂ ਉਸ ਹਿਸਾਬ ਨਾਲ ਆਪਾਂ ਦੇਖੋ ਜੀ ਮਿਣਨ ਦੇ ਵਿੱਚ ਥੋੜ੍ਹਾ ਮੋਟਾ ਫਰਕ ਪਾ ਸਕਦੇ ਹਾਂ। ਜੇ ਆਪਾਂ ਚਾਰ ਦਾ ਕਰ ਰਹੇ ਹਾਂ ਤਾਂ ਥੋੜ੍ਹਾ ਜਿਹਾ ਆਪਾਂ ਵੱਧ ਗੈਪ ਛੱਡ ਦਾਂਗੇ, ਤੇ ਆਪਾਂ ਇਸ ਹਿਸਾਬ ਨਾਲ ਗੈਪ ਛੱਡਣਾ। ਜਿਵੇਂ ਮੈਂ ਸੋਚਿਆ ਸੀ ਕਿ ਆਪਾਂ ਇਹਦੀਆਂ ਪੰਜ ਜਗ੍ਹਾ ਤੇ ਆਪਾਂ ਇਹ ਡਿਜ਼ਾਈਨ ਬਣਾ ਰਹੇ ਹਾਂਗੇ ਫੁੱਲ ਵਾਲਾ। ਦੇਖੋ ਇਸ ਤਰ੍ਹਾਂ ਜਿਹੜੇ ਫੁੱਲ ਕੱਟੇ ਸੀ ਨਾ ਤਿੰਨ ਤਿੰਨ ਟਿੱਕੀਆਂ ਲਾ ਲਾ ਕੇ, ਮੈਂ ਇਸ ਪੰਜ ਜਗ੍ਹਾ ਤੇ ਲਾਉਂਗੀ, ਤਾਂ ਮੈਂ ਉਸ ਹਿਸਾਬ ਨਾਲ ਚਾਰ ਚਾਰ ਇੰਚ ਦਾ ਗੈਪ ਛੱਡਤਾ ਇਹਦੇ ਵਿਚਾਲੇ।
ਤੇ ਮੈਂ ਹੁਣ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ। ਦੇਖੋ ਜੀ, ਇਹ ਸੂਈ ਧਾਗੇ ਦੇ ਨਾਲ ਵੀ ਲੱਗ ਜਾਂਦਾ ਤੇ ਇਹ ਆਪਾਂ ਜੇ ਚਾਹੀਏ ਤਾਂ ਦੇਖੋ ਜੀ ਮਸ਼ੀਨ ਤੇ ਵੀ ਲੱਗ ਸਕਦਾ। ਸਿੰਪਲ ਜਿਹਾ ਕੰਮ ਹੈ ਤੇ ਤੁਸੀਂ ਇਹਨੂੰ ਸਿੰਗਲ ਸਿੰਗਲ ਵੀ ਲਾ ਸਕਦੇ ਹੋ। ਦੇਖੋ, ਜਿਵੇਂ ਆਪਾਂ ਫੁੱਲ ਕੱਟਿਆ, ਤੁਸੀਂ ਸਿੰਗਲ ਸਿੰਗਲ ਕਿਤੇ ਕਿਤੇ ਫਰੰਟ ਤੇ ਸਾਰੀ ਕਮੀਜ਼ ਤੇ ਲਾ ਸਕਦੇ ਹੋ। ਇਹ ਦੇਖੋ ਆਪਣਾ ਹੁੰਦਾ ਜੀ, ਆਪਾਂ ਕਿਵੇਂ ਵੀ ਇਹਨੂੰ ਡਿਜ਼ਾਈਨ ਕਰ ਸਕਦੇ ਹਾਂ ਸੂਟ ਨੂੰ, ਪਰ ਲੈਸ ਲੱਗੀ ਹੋਈ ਜਿਹੜੀ ਹੈਗੀ ਹੈ ਜੀ, ਇਹ ਬਹੁਤ ਸੋਹਣੀ ਲੱਗਦੀ ਹੈ। ਆ ਦੇਖੋ, ਜਿਵੇਂ ਆਪਾਂ ਪੰਜ ਨੀਚੇ ਲਗਾ ਲਿਆ, ਉਸ ਤੋਂ ਬਾਅਦ ਤਿੰਨ ਉੱਪਰ ਲਗਾ ਲਾਂਗੇ, ਫਿਰ ਦੋ, ਫਿਰ ਇੱਕ। ਆਪਾਂ ਘੇਰੇ ਤੇ ਦੇਖੋ ਜੀ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹਾਂ। ਤੇ ਕਿਵੇਂ ਵੀ ਦੇਖੋ ਆਪਾਂ ਟੇਢੀਆਂ ਵੀ ਇਹਦਾ ਲਗਾ ਸਕਦੇ ਹਾਂ ਜੀ। ਟੇਢਾ ਜੇ ਆਪਾਂ ਲਗਾਈਏ ਤਿੰਨ ਤਿੰਨ ਫੁੱਲਾਂ ਦੇ ਪੀਸ ਇਸ ਤਰ੍ਹਾਂ ਐਂ ਟੇਢੇ ਇੱਕ ਖੂੰਜੇ ਤੇ ਕੋਰਨਰ ਤੇ ਆਪਾਂ ਇਹ ਡਿਜ਼ਾਈਨ ਬਣਾਈਏ, ਦੇਖੋ ਜੀ ਤਾਂ ਵੀ ਇਹ ਬਣ ਜਾਊਗਾ। ਤੇ ਨਾਲ ਆਪਾਂ ਪੌਂਚਿਆਂ ਤੇ ਬਣਾ ਲਈਏ ਤੇ ਨਾਲ ਆਪਾਂ ਦੇਖੋ ਜੀ ਬਾਹਾਂ ਤੇ ਡਿਜ਼ਾਈਨ ਕਰ ਦਈਏ। ਜਿਹੜਾ ਆਪਾਂ ਦੁਪੱਟਾ ਲਵਾਂਗੇ, ਦੁਪੱਟੇ ਤੇ ਕਿਤੇ ਕਿਤੇ ਤੁਸੀਂ ਇੱਕ ਫੁੱਲ ਇੱਕ ਕਿਤੇ ਕਿਤੇ ਲਾ ਲਓ, ਸਾਰੇ ਦੁਪੱਟੇ ਦੇ ਵਿੱਚ ਕੰਮ ਕਰ ਲਓ, ਕਿਤੇ ਕਿਤੇ ਇੱਕ ਸਿੰਗਲ ਸਿੰਗਲ ਫੁੱਲ ਲਾ ਲਓ, ਤੁਹਾਡਾ ਸੂਟ ਦੇਖੋ ਜੀ ਇੰਨਾ ਸੋਹਣਾ ਬਣ ਜਾਊਗਾ ਕਿ ਕੋਈ ਪਹਿਚਾਣ ਨਹੀਂ ਕਰ ਸਕਦਾ ਕਿ ਤੁਸੀਂ ਇਹ ਸਿੰਪਲ ਜਿਹੀ ਲੈਸ ਲਾ ਕੇ ਇਸ ਤਰ੍ਹਾਂ ਹੀ ਡਿਜ਼ਾਈਨਿੰਗ ਕੀਤੀ ਹੈ। ਬਿਲਕੁਲ ਕਢਾਈ ਦੀ ਤਰ੍ਹਾਂ ਲੱਗਦਾ ਇਹ ਲੱਗਿਆ ਹੋਇਆ। ਪਹਿਲਾਂ ਵੀ ਮੈਂ ਇੱਕ ਸੂਟ ਤੇ ਇਹ ਡਿਜ਼ਾਈਨ ਕਰ ਕੀਤਾ ਸੀ ਤਾਂ ਮੈਨੂੰ ਬਹੁਤ ਪਸੰਦ ਸੀਗਾ, ਇਸੇ ਕਰਕੇ ਨਾ ਉਹ ਮੇਰਾ ਸੂਟ ਫਟ ਗਿਆ ਸੀਗਾ। ਇਸੇ ਕਰਕੇ ਦੇਖੋ ਜੀ ਇਹ ਮੇਰਾ ਸੂਟ ਸੀਗਾ ਤੇ ਮੈਂ ਖੁਦ ਹੀ ਆਪਣੇ ਸੂਟ ਤੇ ਕਰ ਰਹੀ ਸੀਗੀ ਤੇ ਮੈਂ ਸੋਚਿਆ ਜੀ ਆਪਣੀਆਂ ਭੈਣਾਂ ਨੂੰ ਵੀ ਦੇਖੋ ਇਹ ਦੱਸ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਵੀ ਬਾਹਲਾ ਖਰਚਾ ਨਾ ਕਰਨਾ ਪਵੇ ਤੇ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਵਧੀਆ ਇੱਕ ਆਪਣੇ ਸੂਟ ਨੂੰ ਨਵੀਂ ਲੁੱਕ ਦੇ ਸਕਣ ਤੇ ਵਧੀਆ ਇੱਕ ਡਿਜ਼ਾਈਨ ਬਣਾ ਸਕਣ। ਆਮ ਤੌਰ ਤੇ ਦੇਖੋ ਆਪਾਂ ਬੁਟੀਕ ਤੋਂ ਸੂਟ ਤਿਆਰ ਕਰਾਉਂਦੇ ਹਾਂ ਤੇ ਬੁਟੀਕ ਤੋਂ ਵੀ ਦੇਖੋ ਜੀ ਲੈਸਾਂ ਦੇ ਨਾਲ ਹੀ ਜਾਂ ਫਿਰ ਕਢਾਈਆਂ ਦੇ ਨਾਲ ਹੀ ਇਹ ਇਸ ਤਰ੍ਹਾਂ ਸੂਟ ਬੁਟੀਕ ਵਾਲੇ ਤਿਆਰ ਹੁੰਦੇ ਹੁੰਦੇ ਨੇਗੇ, ਜਿਵੇਂ ਕਿ ਆਪਾਂ ਤੁਹਾਨੂੰ ਆਹ ਕਰਕੇ ਦਿਖਾ ਰਹੇ ਹਾਂਗੇ। ਤੇ ਦੇਖੋ ਆਪਾਂ ਤੁਹਾਨੂੰ ਪੰਜ ਦੇਖੋ ਜੀ ਇਸ ਤਰ੍ਹਾਂ ਹੀ ਲਾ ਕੇ ਦਿਖਾਇਆ, ਤੁਸੀਂ ਇਸ ਤਰ੍ਹਾਂ ਹੀ ਘੇਰੇ ਤੇ ਉੱਪਰ ਤੱਕ ਐਂ ਡਿਜ਼ਾਈਨ ਕਰ ਸਕਦੇ ਹੋਗੇ। ਤੇ ਹੁਣ ਮੈਂ ਲਾਉਂਗੀ ਜੀ ਨੀਚੇ ਵਾਲੀ ਲਾਈਨ, ਆਪਾਂ ਕੰਪਲੀਟ ਕਰਾਂਗੇ। ਦੇਖੋ ਆਪਾਂ ਇਸ ਤਰ੍ਹਾਂ ਹੀ ਪੂਰਾ ਲਗਾਤਾ, ਗੈਪ ਛੱਡਤਾ ਇਹਨਾਂ 'ਚ ਤੇ ਹੁਣ ਆਪਾਂ ਇਸੇ ਤਰ੍ਹਾਂ ਸੂਈ ਧਾਗੇ ਦੇ ਨਾਲ ਇਹਨੂੰ ਦੇਖੋ ਫੁੱਲ ਨੂੰ ਲਗਾਵਾਂਗੇ। ਸੂਈ ਧਾਗੇ ਦੇ ਨਾਲ ਇਹ ਚੀਜ਼ ਹੁੰਦੀ ਹੈ, ਜਿਵੇਂ ਫੁੱਲ ਦੇ ਆਲੇ ਦੁਆਲੇ ਦੇਖੋ ਟਾਂਕਾ ਚੱਕਿਆ ਜਾਂਦਾ ਇੱਕ ਇੱਕ ਕਰਕੇ ਤੇ ਫੁੱਲ ਫਿਰ ਉੱਪਰ ਨੂੰ ਨਾ ਉੱਠਦਾ ਨਹੀਂ ਹੈਗਾ, ਫਿਰ ਬੈਠਵਾਂ ਜਿਹਾ ਫੁੱਲ ਰਹਿੰਦਾ। ਤੇ ਇਸ ਕਰਕੇ ਮਸ਼ੀਨ ਤੇ ਦੇਖੋ ਕਈ ਵਾਰ ਨਹੀਂ ਵੀ ਇਸ ਤਰ੍ਹਾਂ ਹੁੰਦਾ ਤਾਂ ਥੋੜ੍ਹਾ ਜਿਹਾ ਟਾਈਮ ਲੱਗਦਾ। ਤੇ ਫਿਰ ਆਪਾਂ ਨੂੰ ਦੇਖੋ ਜੀ ਮੈਂ ਤੁਹਾਨੂੰ ਸਾਰੇ ਦੇ ਲਾ ਕੇ ਦਿਖਾਉਂਗੀ ਤੇ ਬਹੁਤ ਸੋਹਣਾ ਮਤਲਬ ਕਿ ਸੂਟ ਆਪਣਾ ਬਣ ਕੇ ਤਿਆਰ ਹੋਊਗਾ। ਆਪਣਾ ਸੂਟ ਹੈ, ਆਪਾਂ ਤੁਹਾਨੂੰ ਤਿਆਰ ਕਰਕੇ ਵੀ ਦਿਖਾਵਾਂਗੇ ਤੇ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ, ਤੁਸੀਂ ਖੁਦ ਕਹੋਗੇ ਕਿ ਕਿੰਨਾ ਸੋਹਣਾ ਇਹ ਸੂਟ ਲੱਗ ਰਿਹਾ। ਦੇਖੋ ਲਓ ਜੀ, ਪਹਿਲਾਂ ਮੈਂ ਇਹ ਪਹਿਲਾਂ ਵਾਲਾ ਫੁੱਲ ਤੁਹਾਨੂੰ ਇੱਕ ਲਾ ਕੇ ਦਿਖਾਉਂਦੀ ਹਾਂ ਤੇ ਉਸ ਤੋਂ ਬਾਅਦ ਦੇਖੋ ਆਪਾਂ ਪੂਰੀ ਲਾਈਨ ਹੈ ਜਿਹੜੀ ਇਸ ਤਰ੍ਹਾਂ ਹੀ ਕੰਪਲੀਟ ਕਰਾਂਗੇ।
ਤੁਸੀਂ ਦੇਖੋ ਜੀ, ਤਿੰਨ ਫੁੱਲ ਜਦੋਂ ਲੱਗ ਜਾਣ ਤਾਂ ਉਸ ਦੇ ਵਿੱਚ ਜਿਵੇਂ ਆਪਣਾ ਪਰਪਲ ਸੂਟ ਹੈ ਤਾਂ ਪਰਪਲ ਕਲਰ ਦਾ ਇੱਕ ਮੋਤੀ ਧਰ ਸਕਦੇ ਹੋ ਇਹਦੇ ਉੱਪਰ। ਬਰੀਕ ਮੋਤੀ ਤੁਸੀਂ ਤਿੰਨ ਜਗ੍ਹਾ 'ਤੇ, ਜਿਵੇਂ ਆਪਣਾ ਫੁੱਲ ਹੈ, ਫੁੱਲ ਦੇ ਸੈਂਟਰ ਦੇ ਵਿੱਚ ਬਿਲਕੁਲ ਬਰੀਕ ਆਉਂਦੇ ਨੇ ਜਿਹੜੇ, ਤੁਸੀਂ ਉਹ ਧਰ ਸਕਦੇ ਹੋ। ਥੋ ਮੈਂ ਵੈਸੇ ਮੈਨੂੰ ਥੋੜ੍ਹਾ ਜਿਹਾ ਨਹੀਂ ਸੀ ਚੰਗਾ ਲੱਗਦਾ, ਮੈਂ ਥੋੜ੍ਹਾ ਸਿੰਪਲ ਸੋਬਰ ਇਹ ਕੰਮ ਕਰਨਾ ਚਾਹੁੰਦੀ ਸੀ। ਇਸ ਕਰਕੇ ਦੇਖੋ ਜੀ, ਮੈਂ ਮੋਤੀ ਸਿੱਪੀ ਵਾਲਾ ਕੋਈ ਵੀ ਕੰਮ ਨਹੀਂ ਕੀਤਾ। ਜਿਵੇਂ ਸਿੱਪੀਆਂ ਵੀ ਆਉਂਦੀਆਂ, ਆਪਾਂ ਉਹ ਵੀ ਲਗਾ ਸਕਦੇ ਆਂਗੇ ਸੈਂਟਰ ਦੇ ਵਿੱਚ। ਜਦੋਂ ਆਪਣਾ ਇੱਕ ਡਿਜ਼ਾਈਨ ਤਿਆਰ ਹੋ ਗਿਆ ਨਾ, ਸੈਂਟਰ ਦੇ ਵਿੱਚ ਆਪਾਂ ਪਰਪਲ ਕਲਰ ਦਾ ਦੇਖੋ ਜੀ ਇਸ ਤਰ੍ਹਾਂ ਇੱਕ ਸਿੱਪੀ ਜਾਂ ਆਪਾਂ ਥੋੜ੍ਹਾ ਜਿਹਾ ਮੋਤੀ ਆਪਾਂ ਇਹਦੇ ਵਿੱਚ ਉਹ ਵੀ ਡਿਜ਼ਾਈਨ ਕਰ ਸਕਦੇ ਆਂਗੇ। ਦੇਖੋ, ਮੈਂ ਪਰ ਇਹ ਸਿੰਪਲ ਹੀ ਰੱਖਣਾ, ਇਸ ਕਰਕੇ ਮੈਂ ਮੋਤੀ ਨਹੀਂ ਲਗਾ ਰਹੀ। ਮੈਂ ਤੁਹਾਨੂੰ ਸਿੰਪਲ ਹੀ ਇਸ ਤਰ੍ਹਾਂ ਸਾਰਾ ਕੰਪਲੀਟ ਕਰਕੇ ਦਿਖਾਉਂਗੀ ਜੀ। ਇੱਕ ਲਾਈਨ ਜਿਹੜੀ ਆਪਾਂ ਪਹਿਲਾਂ ਕੰਪਲੀਟ ਕਰਦੇ ਹਾਂ, ਇਸੇ ਤਰ੍ਹਾਂ ਆਪਾਂ ਦੇਖੋ ਬਾਹਾਂ 'ਤੇ ਵੀ ਡਿਜ਼ਾਈਨ ਕਰਾਂਗੇ। ਅਤੇ ਆਪਾਂ ਚਾਹੀਏ ਤਾਂ ਦੇਖੋ ਜੀ, ਆਪਾਂ ਸਲਵਾਰ ਦੀ ਮੂਰੀਆਂ 'ਤੇ ਵੀ ਕਰ ਸਕਦੇ। ਜਦੋਂ ਪੂਰੇ ਸੂਟ 'ਤੇ ਕੰਮ ਕੀਤਾ ਹੋਇਆ ਹੋਊਗਾ ਤਾਂ ਇਹ ਸੂਟ ਦੇਖੋ ਤੁਸੀਂ ਕਿੰਨਾ ਸੋਹਣਾ ਲੱਗੂਗਾ। ਇੱਕ ਲਾਈਨ ਮੈਂ ਕੰਪਲੀਟ ਕੀਤੀ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਦੂਜੀ ਲਾਈਨ ਕੰਪਲੀਟ ਕਰਾਂਗੇ ਤਾਂ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਦੇਖੋ ਆਪਾਂ ਕਿਵੇਂ ਕਰਨਾ ਉਹ। ਜਿਵੇਂ ਸਭ ਤੋਂ ਪਹਿਲਾਂ ਆਪਾਂ ਗੈਪ ਦੇਖਣਾ ਜੀ ਕਿ ਆਪਾਂ ਉੱਪਰੋਂ ਗੈਪ ਕਿੰਨਾ ਛੱਡਣਾ। ਦੇਖੋ ਜੀ, ਮੇਰਾ ਮੈਂ ਇਹਦੇ ਉੱਤੇ ਪੰਜ ਇੰਚ ਦਾ ਗੈਪ ਛੱਡਿਆ ਇਹਦਾ ਦੂਜੀ ਲਾਈਨ ਤੇ ਪਹਿਲੀ ਲਾਈਨ ਦੇ ਵਿੱਚ। ਆਪਾਂ ਚਾਰ ਜਗ੍ਹਾ 'ਤੇ ਲਗਾਵਾਂਗੇ ਜਾਂ ਤਿੰਨ ਜਗ੍ਹਾ 'ਤੇ, ਉਹ ਆਪਾਂ ਦੇਖ ਕੇ ਲਗਾਵਾਂਗੇ। ਅਤੇ ਗੈਪ ਜਿਹੜਾ ਛੱਡਣਾ ਆਪਾਂ ਦੇਖੋ ਜੀ, ਪੰਜ ਇੰਚ ਦਾ ਆਪਾਂ ਗੈਪ ਛੱਡ ਦੇਣਾ ਇਸ ਤਰ੍ਹਾਂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਅਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ, ਐਵੇਂ ਦੀਆਂ ਵੀਡੀਓਜ਼ ਆਪਾਂ ਸਾਰੀ ਤਰ੍ਹਾਂ ਦੀਆਂ ਵੀਡੀਓਜ਼ ਆਪਣੀਆਂ ਭੈਣਾਂ ਨੂੰ ਸਾਰਾ ਦਿਨ ਪਾਉਂਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਵੀ ਹਾਂ ਕੰਮ ਕਰਕੇ ਅਤੇ ਤੁਹਾਨੂੰ ਸਿਖਾਉਂਦੇ ਵੀ ਹਾਂ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਪਾਈਆਂ ਹੋਈਆਂ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਹੋਰ ਤੁਸੀਂ ਅਗਲੀਆਂ ਵੀਡੀਓ ਦੇ ਵਿੱਚ ਕੀ ਸਿੱਖਣਾ ਚਾਹੁੰਦੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਲਓ ਜੀ, ਆਪਾਂ ਦੇਖੋ ਜੀ ਇਸ ਤਰ੍ਹਾਂ ਇੱਥੇ ਤੱਕ ਆਪਾਂ ਕੰਪਲੀਟ ਕਰ ਲਿਆ ਆਪਣਾ ਸੂਟ। ਬਾਹਾਂ ਮੈਂ ਦੇਖੋ ਜੀ ਉੱਪਰੋਂ ਸਾਰਾ ਮੈਨੇ ਸੂਟ ਤਿਆਰ ਕਰ ਲਿਆ ਸੀਗਾ, ਕਿਉਂਕਿ ਮੈਂ ਗਲੇ 'ਤੇ ਲਾਉਣਾ ਨਹੀਂ ਸੀ ਚਾਹੁੰਦੀ। ਨਹੀਂ ਆਪਾਂ ਗਲੇ 'ਤੇ ਵੀ ਲਗਾ ਸਕਦੇ ਹਾਂ, ਆਪਾਂ ਸਿਰਫ ਘੇਰੇ ਅਤੇ ਇਕੱਲੀ ਬਾਂਹ 'ਤੇ ਲਗਾਇਆ ਇਸ ਤਰ੍ਹਾਂ। ਦੇਖੋ, ਮੈਂ ਸਿੰਪਲ ਸੋਬਰ ਕੰਮ ਕੀਤਾ ਸੀ, ਇਸ ਕਰਕੇ ਮੈਂ ਬਾਹਲਾ ਨਹੀਂ ਕੀਤਾ। ਤੁਸੀਂ ਪੌਂਚਿਆਂ 'ਤੇ ਲਗਾ ਸਕਦੇ ਹੋ। ਆਈਂ ਦੇਖੋ, ਪੌਂਚੇ ਦੇ ਆਲੇ ਦੁਆਲੇ ਤੁਸੀਂ ਤਿੰਨ ਜਗ੍ਹਾ 'ਤੇ ਲਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਆਪਾਂ ਆਪਣਾ ਸੂਟ ਕੰਪਲੀਟ ਕਰ ਲਿਆ। ਹੁਣ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ। ਲਓ ਜੀ, ਇਹ ਆਪਣੇ ਸੂਟ ਦੀ ਫਿਟਿੰਗ ਦੇਖੋ ਤੁਸੀਂ, ਇਸ ਫਿਟਿੰਗ ਵੀ ਬਹੁਤ ਸੋਹਣੀ ਆਈ ਹੈ ਅਤੇ ਇਹ ਘੇਰੇ 'ਤੇ ਜਿਹੜਾ ਕੰਮ ਕੀਤਾ ਹੋਇਆ ਦੇਖੋ ਜੀ, ਇਹ ਵੀ ਬਿਲਕੁਲ ਉੱਪਰ ਆਪਾਂ ਦੁਪੱਟਾ ਲਵਾਂਗੇ, ਹਜੇ ਦੁਪੱਟਾ ਆਪਣਾ ਡਾਈ ਕਰਨ ਵਾਲਾ ਰਹਿੰਦਾ ਸੀ, ਇਸ ਕਰਕੇ। ਅਤੇ ਸੂਟ ਆਪਣਾ ਕੰਪਲੀਟ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।